ਕੁਝ ਦਿਨ ਪਹਿਲਾਂ ਇੱਕ ਪਰਿਵਾਰ ਵੱਲੋਂ ਉਹਨਾਂ ਦੀ ਲੜਕੀ ਦੀ ਚੋਰੀ ਛਿਪੇ ਸ਼ਾਦੀ ਕਰਵਾ ਕੇ ਜਾਅਲੀ Marriage Certificate ਬਣਾਉਣ ਦਾ ਦੋਸ਼ ਗੁਰਦੁਆਰਾ ਦੇ ਪ੍ਰਬੰਧਕ ਬਾਬਾ ਮਨਪ੍ਰੀਤ ਤੇ ਲੱਗਾ ਸੀ। ਇਸ ਮੌਕੇ ਤੇ ਦੋਵਾਂ ਧਿਰਾਂ ਵਿੱਚ Police ਦੀ ਹਾਜ਼ਰੀ ਵਿੱਚ ਬਹਿਸਬਾਜ਼ੀ ਤੋਂ ਬਾਅਦ ਗੱਲ ਕਾਫੀ ਵੱਧ ਗਈ ਸੀ, ਪਰ ਮੌਕੇ ਤੇ Police ਨੇ ਸਥਿਤੀ ਤੇ ਕਾਬੂ ਪਾ ਲਿਆ। ਦੋਵਾਂ ਧਿਰਾਂ ਨੂੰ ਵੱਖ-ਵੱਖ ਕਰਵਾਇਆ, ਪਰ ਇਸੇ ਦੌਰਾਨ ਗੁਰਦੁਆਰਾ ਦੀ ਹਦੂਦ ਅੰਦਰ ਕੁਝ ਵਹੀਕਲ ਪਾਏ ਗਏ ਸੀ, ਜਿਨ੍ਹਾਂ ਨੂੰ Police ਨੇ ਜਾਂਚ ਲਈ ਆਪਣੇ ਕਬਜ਼ੇ ਵਿੱਚ ਲੈ ਲਿਆ। ਬੀਤੇ ਕੱਲ ਬਾਬਾ ਮਨਪ੍ਰੀਤ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਅਲੀ Marriage Certificate ਬਣਾਉਣ ਦੇ ਦੋਸ਼ਾਂ ਨੂੰ ਨਕਾਰਿਆ ਸੀ। ਨਾਲ ਹੀ ਗੁਰਦੁਆਰਾ 'ਚੋਂ ਬਰਾਮਦ ਕੀਤੇ ਵਹੀਕਲਾਂ ਦੇ ਦਸਤਾਵੇਜ਼ ਪੇਸ਼ ਕਰਕੇ ਦਾਅਵਾ ਕੀਤਾ ਸੀ ਕਿ ਜ਼ਰੂਰਤਮੰਦ ਲੋਕਾਂ ਵੱਲੋਂ ਗਹਿਣੇ ਰੱਖੇ ਇਹ ਵਹੀਕਲ ਹਨ। ਪਰ Police ਦੀ ਜਾਂਚ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ, ਜਦੋਂ Police ਨੇ ਜਾਂਚ ਵਿੱਚ ਪਾਇਆ ਕਿ ਬਰਾਮਦ ਕੀਤੇ ਗਏ ਮੋਟਰਸਾਈਕਲਾਂ ਵਿੱਚ 4 ਮੋਟਰਸਾਈਕਲਾਂ ਦੇ ਨੰਬਰ ਜਾਅਲੀ ਹਨ, ਜੋ ਚੋਰੀ ਦੇ ਹੋ ਸਕਦੇ ਹਨ। ਇਸੇ ਨੂੰ ਲੈ ਕੇ ਬਾਬਾ ਮਨਪ੍ਰੀਤ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਹਾਂਜੀ, ਪਿਛਲੇ ਦਿਨੀ ਮੁਕੱਦਮਾ ਨੰਬਰ 266/24 ਦਰਜ ਹੋਇਆ ਸੀਗਾ ਜੀ। ਉਹਦੇ ਸੰਬੰਧ ਚ ਮਨਪ੍ਰੀਤ ਸਿੰਘ ਦੇ Gurdwara Sahib ਨੇੜੇ ਬਣੀ ਬਿਲਡਿੰਗ ਵਿੱਚੋਂ 10 ਮੋਟਰਸਾਈਕਲ ਬਰਾਮਦ ਕੀਤੇ ਗਏ ਸੀ, ਜਿਨ੍ਹਾਂ ਦੇ ਅਸੀਂ ਨੰਬਰ ਵੈਰੀਫਾਈ ਕਰਾ ਰਹੇ ਹਾਂ, ਜਿਨ੍ਹਾਂ ਵਿੱਚੋਂ 4 ਮੋਟਰਸਾਈਕਲਾਂ ਦੇ ਨੰਬਰ ਹੋਰ ਵਹੀਕਲਾਂ ਦੇ ਪਾਏ ਗਏ ਹਨ, ਜਿਸ ਤੇ ਅਸੀਂ ਇਸ ਮੁਕੱਦਮੇ ਵਿੱਚ ਰਪਟ ਨੰਬਰ 49 ਨਾਲ ਵਾਧਾ ਜੁਰਮ 303 ਤੇ 317 ਦਾ ਕਰਕੇ ਮਨਪ੍ਰੀਤ ਸਿੰਘ ਬਾਬਾ ਦੇ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਕਿੰਨੇ ਵਹੀਕਲ ਸੀ ਟੋਟਲ ਜੋ ਲੈਂਦੇ ਤੇ ਜਿਹੜੇ?
ਕੁੱਲ 10 ਵਹੀਕਲ ਸੀਗੇ। ਦੂਸਰਿਆਂ ਦੀ ਵੈਰੀਫਾਈ ਅਸੀਂ ਡੀਟੀਓ ਦਫ਼ਤਰ ਤੋਂ ਬਾਹਰਲੇ ਜ਼ਿਲ੍ਹਿਆਂ ਤੋਂ ਵੀ ਕਰਵਾ ਰਹੇ ਹਾਂ। ਉਹਨਾਂ ਬਾਰੇ ਵੀ ਰਿਕਾਰਡ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।